ਹਾਏ ਪੁੱਤ, ਮਾਣ ਵੀ ਕਰਦੀ ਆ, ਪਰ ਘਰ ਖਾਲੀ ਹੋ ਗਿਆ ਪੁੱਤ ਬਿਨਾ। ਪੁੱਤ, ਘਰ ਖਾਲੀ ਹੋ ਗਿਆ ਈ। ਪੁੱਤ ਮੇਰਾ ਸਾਢੇ 20 ਸਾਲਾਂ ਦਾ ਪੁੱਤ ਅੱਜ ਚਲਾ ਗਿਆ ਈ। ਹਾਏ ਹਾਏ ਪੁੱਤ, ਮੇਥੋਂ ਬੋਲਿਆ ਨਹੀਂ ਜਾਂਦਾ। ਹਾਏ।
ਕਿੰਨੇ ਦਿਨ ਪਹਿਲਾਂ ਆਇਆ ਸੀ ਔਰ ਤੁਹਾਡੇ ਕੋਲ ਇੱਥੇ ਛੁੱਟੀ ਕੱਟ ਕੇ ਗਿਆ ਸੀ, ਕਿਵੇਂ ਸੀ ਉਦੋਂ?
ਅੱਜ ਅੱਜ ਵਧੀਆ ਸੇ ਵਧੀਆ। 27 ਤਰੀਕ ਨੂੰ ਵਾਪਸ ਗਿਆ ਜੀ, 27 ਨੂੰ ਛੁੱਟੀ ਕੱਟ ਕੇ ਗਿਆ। ਹਾਂ, 15 ਦਿਨ ਹੋਏ ਅੱਜ ਗਏ ਨੂੰ। ਵੀਰੇ, ਅਜੇ ਤਾਂ ਮੰਗਿਆ ਵੀ ਨਹੀਂ ਸੀ, ਅਜੇ ਤਾਂ ਸਾਢੇ 20 ਸਾਲਾਂ ਦਾ ਸੀ। ਹਾਏ, ਕਿਤੇ ਵਿਆਹ ਨਹੀਂ ਸੀ ਕਰਨਾ, ਜੇ ਕਰਾਉਂਦਾ ਨਹੀਂ ਸੀ, ਕਹਿੰਦਾ ਮੈਂ ਨਹੀਂ ਕਰਾਉਣਾ। ਪਰ ਮੈਨੂੰ ਕਹਿੰਦਾ ਸੀ, ਕਹਿੰਦਾ ਮਾਂ, ਮੈਂ ਜੇ ਡੱਬੇ 'ਚ ਵੀ ਆ ਗਿਆ ਨਾ, ਮਾਣ ਕਰੀ।